ਮਾਫੀ ਚਾਹੁੰਦੀ ਹਾਂ, ਆਪਣੀ ਵੀਡੀਓ ਨੂੰ ਉੱਥੇ ਰੋਕਣਾ ਪਿਆ। ਇੱਕ ਕਾਰਨ ਇਹ ਸੀ ਕਿ ਅਚਾਨਕ ਘਰ ਦੇ ਵਿੱਚ ਕੋਈ ਆਪਣਾ ਆ ਗਿਆ ਸੀ। ਕੋਈ ਆਉਣ ਦਾ ਕੋਈ ਖਾਸ ਰੀਜ਼ਨ ਨਹੀਂ, ਤਾਂ ਸਮਝ ਲਓ ਕਿ ਕੋਈ ਆਪਣਾ ਰਿਸ਼ਤੇਦਾਰ ਹੀ ਹੋਵੇ ਜਾਂ ਪੜੋਸੀ ਹੋਵੇ, ਤੇ ਇਹਦੇ ਕਾਰਨ ਮੈਨੂੰ ਵੀਡੀਓ ਜਿਹੜਾ ਆਪਣਾ ਉੱਥੇ ਸਟਾਪ ਕਰਨਾ ਪਿਆ। ਤੇ ਪਾਰਟ ਭਾਗ ਇੱਕ ਵਿੱਚ ਤੁਸੀਂ ਦੇਖਿਆ ਜੋ ਮੈਂ ਤੁਹਾਨੂੰ ਸਟੋਰੀ ਹਜੇ ਸੁਣਾ ਰਹੀ ਸੀ, ਤੇ ਉਹਨੇ ਲੜਕੀ ਨੇ ਪਲੱਸ ਵਨ ਕੀਤੀ ਸੀ ਤੇ ਪਲੱਸ ਵਨ ਕਰਦੇ ਕਰਦੇ ਹੀ ਉਹ ਮਤਲਬ ਉਹਦੇ ਨਾਲ ਇੱਥੇ ਆ ਗਈ ਝਾਰਖੰਡ ਤੋਂ। ਤੇ ਪਹਿਲਾਂ ਮੈਂ ਜਿਹੜੀ ਆਪਣੀ ਮਤਲਬ ਦੋ ਵਾਰ ਤੁਹਾਨੂੰ ਟੋਕ ਕਰਕੇ ਬੋਲਾ ਝਾੜਖੰਡ ਜਾਂ ਉਜਾੜਖੰਡ, ਉਹਦੇ ਬਾਰੇ ਮੈਨੂੰ ਥੋੜਾ ਕੰਫਿਊਜ਼ਨ ਹੋ ਗਿਆ ਸੀ ਪਿੰਡ ਨੂੰ ਲੈ ਕੇ ਜਾਂ ਉਹਦੇ ਗਾਉਂ, ਆਪਣਾ ਗਾਉਂ ਨੂੰ ਲੈ ਕੇ, ਤੇ ਇਸ ਲਈ ਝਾਰਖੰਡ ਤੋਂ ਉਹ ਵਾਪਸ ਆਈ। ਹੋਸਟਲ ਦੇ ਵਿੱਚ ਪੜ੍ਹਦੀ ਸੀ। ਮਾਤਾ ਪਿਤਾ ਨੇ ਫੀਸਾਂ ਵਗੈਰਾ ਭਰੀਆਂ, ਕਿਸ ਤਰ੍ਹਾਂ ਕੀਤਾ ਕਿਸ ਤਰ੍ਹਾਂ ਨਹੀਂ, ਉਹ ਫੀਸਾਂ ਵੀ ਨਹੀਂ ਦਿੰਦੀ ਰਹੀ, ਠੀਕ ਹੈ। ਉਹ ਪੈਸੇ ਆਪਣੇ ਵੱਲ ਕੈਲਕੂਲੇਟ ਕਰਦੀ ਰਹੀ, ਜਿਹਨੂੰ ਕਹਿੰਦੇ ਜੋੜਨਾ, ਜੋੜ ਕੇ ਟਿਕਟ ਖਰੀਦੀ ਰਾਜਾ ਸੰਸੀ ਤੋਂ ਜਾਂ ਕਿੱਥੋਂ ਖਰੀਦੀ, ਤੇ ਕਹਿ ਰਹੀ ਕਿ ਮੈਂ ਜਹਾਜ਼ ਚੋਂ ਆਈ ਹਾਂ। ਤੇ ਮੈਂ ਉਸ ਚੀਜ਼ ਨੂੰ ਕਿਤੇ ਨਾ ਕਿਤੇ ਉਹਨੂੰ ਬਿਲਕੁਲ ਵੀ ਐਪਰੀਸ਼ੀਏਟ ਨਹੀਂ ਕੀਤਾ। ਮੈਂ ਉਸਨੂੰ ਕਿਹਾ, ਮੈਂ ਕਿਹਾ ਬੇਟਾ ਚੱਲ ਪਲੱਸ ਟੂ ਥੋੜੀ ਦੂਰ ਦੀ ਗੱਲ, ਪਲੱਸ ਵਨ ਕੰਪਲੀਟ ਤੇ ਕਲੀਅਰ ਕਰ ਲੈਂਦੀ, ਪੇਪਰ ਤੇ ਆਪਣੇ ਦੇ ਲੈਂਦੀ। ਆਹ ਜਿਹੜੇ ਮੁੰਡੇ ਨਾਲ ਆਈ ਆ ਇਹਦਾ ਕੋਈ ਫਿਊਚਰ ਨਹੀਂ ਹੈ, ਇਹ ਕੋਈ ਕਮਾਈ ਨਹੀਂ ਕਰਦਾ, ਕੋਈ ਪੜ੍ਹਦਾ ਨਹੀਂ ਹੈ, ਕੋਈ ਲਿਖਦਾ ਨਹੀਂ ਹੈ, ਅੱਗੇ ਲਈ ਉਹਨੇ ਕੋਈ ਆਪਣਾ ਘਰ ਬਾਰ ਕੁਛ, ਮਤਲਬ ਹਾਂ ਬੜੀ ਵੱਡੀ ਜਾਇਦਾਦ ਹੋਵੇ ਨਾ, ਮਗਰ ਕੁਛ ਨਜ਼ਰ ਆਉਂਦਾ ਹੋਵੇ, ਗੱਡੀਆਂ ਕਾਰਾਂ ਬੰਗਲਾ ਸਭ ਕੁਛ ਹੈ, ਤੇ ਬੰਦਾ ਆ ਵੀ ਜਾਵੇ। ਤੇ ਜਿਹੜਾ ਹੈਗਾ ਹੀ ਵਿਹਲਾ ਵਾ, ਜਿਹੜਾ ਆਪਣੇ ਆਪ ਜੋਗਾ ਨਹੀਂ ਅਜੇ ਕਮਾ ਸਕਦਾ, ਤੇ ਉਹ ਤੈਨੂੰ ਕੀ ਰੋਟੀ ਦੇਵੇਗਾ। ਤੇ ਉਹਦੀ ਮਦਰ ਨੂੰ ਵੀ ਮੈਂ ਇਹ ਗੱਲ ਕਹੀ, ਉਹਦੀ ਮਦਰ ਨੇ ਕਿਹਾ ਮੈਂ ਕੀ ਕਰ ਸਕਦੀ, ਮੈਂ ਮਜਬੂਰ ਹਾਂ, ਮੈਂ ਮਜਬੂਰ ਤਦ ਵਾਂ ਕਿ ਨਾ ਮੈਂ ਪੁੱਤ ਦੀ ਸੁਣ ਸਕਦੀ ਹਾਂ ਤੇ ਨਾ ਮੈਨੂੰ ਡਰ ਲੱਗਦਾ ਅੱਜ ਕੱਲ੍ਹ ਦੇ ਮਾਹੌਲ ਚਾਲ ਨੂੰ ਵੇਖ ਕੇ ਕਿ ਕਿਤੇ ਮੇਰਾ ਪੁੱਤ ਨੂੰ ਕੋਈ ਨੁਕਸਾਨ ਨਾ ਕਰ ਦੇ। ਚਲੋ ਕੀ ਕਰ ਸਕਦੇ ਹਾਂ, ਜਦੋਂ ਮਾਵਾਂ ਹੀ ਅੱਗੇ ਅੱਗੇ ਇਸ ਤਰ੍ਹਾਂ ਦੀ ਸਪੋਰਟ ਰੱਖਣ ਤੇ ਬੱਚਿਆਂ ਨੂੰ ਹੋਰ ਹੌਸਲੇ ਬੁਲੰਦ ਹੋ ਜਾਂਦੇ ਆ, ਵੱਧ ਜਾਂਦੇ ਉਹਨਾਂ ਦੇ ਹੌਸਲੇ। ਤੇ ਮੈਂ ਤੇ ਇਸ ਚੀਜ਼ ਨੂੰ ਮੈਂ ਤੁਹਾਨੂੰ ਦੱਸਿਆ ਕਿ ਨਾ ਮੈਂ ਇੱਕ ਬੇਟੀ ਨੂੰ ਇਸ ਚੀਜ਼ ਦਾ ਯੋਗ ਦਿੱਤਾ ਤੇ ਨਾ ਇੱਕ ਬੇਟੇ ਨੂੰ ਯੋਗ ਦਿੱਤਾ। ਜਿਹੜੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਹਰ ਵਕਤ ਦੀ ਤਰ੍ਹਾਂ ਮਤਲਬ ਜਿੱਦਾਂ ਕਿਸੇ ਵੇਲੇ ਗੁੱਸੇ 'ਚ ਰੱਖਦੇ ਆ ਜਾਂ ਗੁੱਸੇ ਨੂੰ ਮਤਲਬ ਕਾਬੂ ਨਹੀਂ ਰੱਖ ਪਾਉਂਦੇ, ਤੇ ਜਿਹੜੇ ਬੱਚੇ ਆ ਹਮੇਸ਼ਾ ਉਹਨਾਂ ਤੋਂ ਸਹਿਮੇ ਰਹਿੰਦੇ ਆ, ਡਰੇ ਰਹਿੰਦੇ ਆ, ਹਰ ਇੱਕ ਦੀ ਚੀਜ਼ ਦਾ ਡਰ ਰਹਿੰਦਾ ਕਿ ਸਾਡੇ ਮਾਤਾ ਆਹ ਕਹਿਣਗੇ, ਸਾਡੇ ਪਿਤਾ ਇਹ ਕਹਿਣਗੇ। ਤੇ ਕੋਸ਼ਿਸ਼ ਕਰੋ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਅੱਛੀ ਗਾਈਡੇਸ਼ਨ ਦੇਵੋ, ਜਿੱਥੇ ਸਮਝਾਉਣਾ ਉਹਨੂੰ ਸਮਝਾਓ, ਜਿੱਥੇ ਉਹਨੂੰ ਟੋਕਣਾ ਉਹਨੂੰ ਟੋਕੋ, ਜਿੱਥੇ ਉਹਨੂੰ ਸਮਝਾਉਣ ਦੇ ਵਕਤ ਹੈ ਉਹ ਸਮਝਾਓ। ਤੇ ਬਾਕੀ ਉਹ ਕੁੜੀ ਦਾ ਮੈਨੂੰ ਜਿਹੜਾ ਮਸਲਾ ਉਹ ਬਹੁਤ ਜ਼ਿਆਦਾ ਵਧੀਆ ਨਹੀਂ ਲੱਗਾ। ਦੇਖਿਆ ਜਾਵੇ ਕਿ ਅਸੀਂ ਜਾ ਕਿਸ ਰਸਤੇ ਰਹੇ ਹਾਂ ਤੇ ਆ ਅਸੀਂ ਵਾਪਸ ਕਿਸ ਰਸਤੇ ਰਹੇ ਹਾਂ, ਤੇ ਉਹ ਚੀਜ਼ ਮੈਨੂੰ ਕਿਤੇ ਨਾ ਕਿਤੇ ਮਨ ਨੂੰ ਖਾਈ। ਤਦੇ ਮੈਂ ਤੁਹਾਨੂੰ ਉਸ ਵੀਡੀਓ ਦੇ ਵਿੱਚ ਕਿਹਾ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਬੱਚਿਆਂ ਦੇ ਦੋਸਤ ਬਣ ਸਕੋ, ਇਸ ਤਰ੍ਹਾਂ ਦੇ ਦੋਸਤ ਬਣ ਜਾਓ ਕਿ ਬੱਚੇ ਤੁਹਾਡੇ ਨਾਲ ਇੰਨਾ ਕੁ ਜ਼ਿਆਦਾ ਵਧੀਆ ਗਰੋਥ ਕਰਨ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਕਦੀ ਲੋੜ ਹੀ ਨਾ ਪਵੇ। ਹਮੇਸ਼ਾ ਆਪਣੇ ਮਾਤਾ ਪਿਤਾ ਨੂੰ ਆਪਣਾ ਇੱਕ ਦੋਸਤ ਬਣਾ ਕੇ ਰੱਖਣ, ਜਿਹੜੀ ਵੀ ਗੱਲਬਾਤ ਹੈ ਬਾਹਰਦਿਆਂ ਨੂੰ ਬਾਅਦ ਚ ਪਤਾ ਲੱਗੇ, ਆਪਣੇ ਮਾਤਾ ਪਿਤਾ ਨੂੰ ਉਹਨਾਂ ਨੂੰ ਪਹਿਲਾਂ ਹੀ ਪਤਾ ਹੋਵੇ ਕਿ ਹਾਂ ਸਾਡੇ ਬੱਚੇ ਨੇ ਇਹ ਗੱਲਬਾਤ ਕੀਤੀ ਹੋਈ ਹੈ।
ਬਾਕੀ ਰਹੀ ਕਿ ਮਤਲਬ ਜੇ ਅਸੀਂ ਥੋੜ੍ਹਾ ਜਿਹਾ ਵੇਖਿਆ ਜਾਵੇ, ਅੱਜ ਕੱਲ੍ਹ ਬੱਚੇ ਜਿਹੜੇ ਆ ਉਹ ਆਪਣੀ ਮਰਜ਼ੀ ਨਾਲ ਜੇ ਕੁਛ ਲੱਭ ਵੀ ਲੈਂਦੇ ਆ, ਤੇ ਜੇ ਉਹਨਾਂ ਦਾ ਕੋਈ ਬੈਕਗਰਾਉਂਡ ਸਹੀ ਹੈ, ਵਧੀਆ ਹੈ, family ਅੱਛੀ ਹੈ, ਘਰ-ਬਾਰ ਹੈ, ਬਿਜ਼ਨਸ ਹੈ, ਸਭ ਕੁਛ ਹੈ, ਤੇ ਚਲੋ ਆਪਣੇ ਬੱਚੇ ਦੀ ਮਨਮਰਜ਼ੀ ਨਾਲ ਹੋ ਵੀ ਸਕਦਾ। ਤੇ ਜੇ ਬੱਚਾ ਉਹੋ ਜਿਹਾ ਲੱਭ ਲਵੇ ਵਿਹਲਾ ਬੰਦਾ, ਜਿਹੜਾ ਕੋਈ ਘਰ ਨਹੀਂ, ਬਾਹਰ ਨਹੀਂ, ਕੋਈ ਕਮਾਉਂਦਾ ਨਹੀਂ, ਕੋਈ ਖਾਂਦਾ ਨਹੀਂ, ਉਹ ਕੱਲ੍ਹ ਨੂੰ ਆਪਣੇ ਆਪ ਦਾ ਕੀ ਹੈਂਡਲ ਕਰੇਗਾ ਤੇ ਕਿਸੇ ਨੂੰ ਕੀ ਰੋਟੀ ਦੇਵੇਗਾ? ਤੇ ਇਸ ਲਈ ਕੋਸ਼ਿਸ਼ ਕਰੋ ਕਿ ਇਹ ਚੀਜ਼ਾਂ ਚੀਜ਼ਾਂ ਨਾ ਭੱਜਣ ਭਜਾਣ ਵਾਲੇ ਕੰਮ ਇਹ ਮੁੱਕ ਜਾਣ ਜ਼ਿੰਦਗੀ 'ਚੋਂ ਤੇ ਜ਼ਿਆਦਾ ਬੈਸਟ ਹੈਗੇ ਆ। ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਅਸੀਂ ਅਸੀਂ ਨਾ ਬਾਹਰ ਦੀ ਕੰਟਰੀ 'ਚ ਨਹੀਂ ਰਹਿ ਰਹੇ, ਅਸੀਂ ਸਿੰਪਲ ਜਿਹੀ ਇੱਕ ਜਗ੍ਹਾ ਤੇ ਰਹਿ ਰਹੇ ਹਾਂ। ਤੁਹਾਨੂੰ ਪਤਾ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਛੋਟੇ ਛੋਟੇ ਪਿੰਡਾਂ ਨੇ, ਕਿੰਨੇ ਕਿੰਨੇ ਛੋਟੇ ਛੋਟੇ ਕਸਬੇ, ਹਲਕੀ ਜਿੰਨੀ ਗੱਲ ਉੱਡੀ ਨਹੀਂ ਤੇ ਹਵਾ ਫੈਲੀ ਨਹੀਂ। ਅੱਜ ਕੱਲ੍ਹ ਦਾ ਮਾਹੌਲ ਚਾਲ ਇਸ ਤਰ੍ਹਾਂ ਦਾ ਬਣ ਚੁੱਕਿਆ ਹੋਇਆ। ਤੇ ਮੈਂ ਉਹਦੀ ਮਦਰ ਨੂੰ ਵੀ ਸਮਝਾਇਆ, ਮੈਂ ਕਿਹਾ ਤੁਸੀਂ ਥੋੜ੍ਹਾ ਜਿਹਾ ਉਹਨੂੰ ਗਲਤ ਗਾਈਡ ਕਰ ਰਹੇ ਹੋ, ਉਹਨੂੰ ਮਤਲਬ ਜਿਸ ਤਰ੍ਹਾਂ ਹੀ ਉਹਨੂੰ ਉੱਦਾਂ ਹੀ ਮੋੜੋ। ਅੱਗੋਂ ਮਾਤਾ ਜੀ ਕਹਿ ਰਹੇ ਨੇ ਕਿ ਮੈਂ ਕੀ ਕਰ ਸਕਦੀ ਹਾਂ, ਇਹ ਮੇਰੇ ਮੁੰਡੇ ਨੂੰ ਤਾਂ ਪਿਆਰ ਦੇ ਇਲਾਵਾ ਕੁਛ ਨਜ਼ਰ ਹੀ ਨਹੀਂ ਆ ਰਿਹਾ, ਅੱਖਾਂ ਬੰਦ ਹੋ ਚੁੱਕੀਆਂ ਨੇ, ਮਾਂ ਨਹੀਂ ਨਜ਼ਰ ਆ ਰਹੀ, ਪਿਓ ਨਹੀਂ ਨਜ਼ਰ ਆ ਰਿਹਾ, ਪਿੱਛੇ ਭਰਾ ਉਹ ਨਹੀਂ ਨਜ਼ਰ ਆ ਰਹੇ। ਤਾਂ ਕੀ ਕਹਿ ਸਕਦੀ ਹਾਂ, ਜਿਹਨੇ ਕੀਤਾ ਉਹਨੂੰ ਪਤਾ ਹੋਏਗਾ ਪਿਆਰ ਅੰਨ੍ਹਾ ਵਾ ਤੇ ਚਾਨਣ ਹੈ ਕਿ ਰੋਸ਼ਨੀ ਹੈ। ਇਸ ਚੀਜ਼ਾਂ ਨੂੰ ਮੈਨੂੰ ਸੁਣੀਆਂ ਸੁਣਾਈਆਂ ਉਹਨਾਂ ਦੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਅੱਗੇ ਕੀਤੀਆਂ। ਬਾਕੀ ਤੁਸੀਂ ਮੈਨੂੰ ਸਾਰੇ ਇਸ ਮੈਸੇਜ ਔਰ comment ਦੇ ਵਿੱਚ ਇਸ ਚੀਜ਼ ਨੂੰ ਜ਼ਰੂਰ ਲਿਖਣਾ ਕਿ ਅੱਜ ਜਿਹੜਾ ਵੀ ਮੈਂ ਤੁਹਾਡੇ ਨਾਲ ਯੋਗਦਾਨ ਕੀਤਾ ਗੱਲ ਨੂੰ ਲੈ ਕੇ, ਇਹ ਮੈਂ ਕੁਛ ਗਲਤ ਕੀਤਾ ਕਿ ਸਹੀ ਕੀਤਾ। ਦੇਖੋ ਜੀ, ਕੁਛ ਕੁਛ ਮਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੇ ਨਾ ਆਪਣੇ ਬੱਚਿਆਂ ਨੂੰ ਹਰ ਵਕਤ ਦੀ ਤਰ੍ਹਾਂ ਉਹਨਾਂ ਨੂੰ ਟਾਈਮ ਹੀ ਨਹੀਂ ਦਿੰਦੀਆਂ। ਪਹਿਲਾਂ ਬਿਜ਼ਨਸ ਤੇ ਚਲ ਜਾਂਦੀਆਂ ਨੇ, ਚਲੋ ਆਪਣੇ ਇੱਕ ਬੱਚੇ ਨੂੰ ਕਮਾਉਣ ਪਿੱਛੇ ਕਿ ਬੱਚਾ ਸਾਡਾ ਚੰਗਾ ਪੜ੍ਹ ਸਕੇ, ਚੰਗਾ ਖਾ ਸਕੇ, ਚੰਗਾ ਹੰਢਾ ਸਕੇ। ਉੱਥੋਂ ਆਉਂਦੀਆਂ ਨੇ ਤੇ ਥੱਕੀਆਂ ਹਾਰੀਆਂ ਆਣ ਕੇ ਆਪਣੇ ਕਿਚਨ ਦਾ ਰੋਟੀ ਪਾਣੀ ਜਿੱਦਾਂ ਕੋਈ ਕੀਤਾ ਜਾਂ ਨਾ ਕੀਤਾ, ਤੇ ਆਪਣੇ ਆਪ ਨੂੰ ਸਿਰਫ ਟਾਈਮ ਦੇਣਾ। ਉਹ ਬੱਚੇ ਜ਼ਿਆਦਾ ਓਵਰ ਹੋ ਜਾਂਦੇ ਨੇ ਉਹਨਾਂ ਮਾਤਾ ਪਿਤਾ ਤੋਂ, ਕਿਉਂਕਿ ਉਹਨਾਂ ਨੂੰ ਪੁੱਛਣ ਪਛਾਣ ਵਾਲਾ ਕੋਈ ਨਹੀਂ। ਸੇਮ ਉਹ ਕੁੜੀ ਨੇ ਇਹੀ ਗੱਲ ਕੀਤੀ ਕਿ ਮੈਂ ਮਤਲਬ ਹੋਸਟਲ ਦੇ ਵਿੱਚ ਰਹਿੰਦੀ ਸੀ, ਮਾਤਾ ਪਿਤਾ ਦਾ ਆਉਣ ਜਾਣ ਉੱਥੇ ਘੱਟ ਸੀ ਤੇ ਫੋਨ ਰਾਹੀਂ ਕੰਟੈਕਟ ਹੁੰਦਾ ਸੀ। ਜਦੋਂ ਮੈਡਮ ਜੀ ਇੱਧਰ ਉਹਦੇ ਨਾਲ ਮੁੰਡੇ ਨਾਲ ਆਈ ਹੈ ਤੇ ਉਹਨੇ ਆਪਣੇ ਪਹਿਲਾਂ ਤਾਂ ਫੋਨ ਦੀ ਸਿੰਮ ਤੋੜੀ, ਸਿੰਮ ਤੋੜ ਕੇ ਫਿਰ ਉਹਨੇ ਮਤਲਬ ਕਿ ਉਹ ਜਿਹੜਾ ਕੋਈ ਹੋਏਗਾ ਉਹਦਾ ਸਿਸਟਮ, ਲਾਈਫ ਸਿਸਟਮ ਕੋਈ ਹੋਏਗਾ, ਦੋਸਤ ਹੋਏਗਾ, ਜਿਹਨੇ ਉਹਦਾ ਕਾਫੀ ਸਪੋਰਟ ਦਿੱਤਾ, ਕਿਉਂਕਿ ਇਕੱਲੇ ਬੰਦੇ ਦਾ ਤੇ ਕੰਮ ਨਹੀਂ ਹੁੰਦਾ ਭੱਜਣ ਭਜਾਣ ਵਾਲਾ, ਕਿਉਂਕਿ ਜਿੰਨੇ ਤੱਕ ਕੋਈ ਸਾਥੀ ਸਾਥ ਨਾ ਦੇਵੇ ਤੇ ਅੰਦਰ ਇਕੱਲਾ ਇਨਸਾਨ ਵੀ ਕੁਛ ਨਹੀਂ ਕਰ ਸਕਦਾ ਇਹੋ ਜਿਹੇ ਕੰਮਾਂ ਲਈ। ਤੇ ਬਾਕੀ ਮੈਂ ਇਹ ਤੁਹਾਡੇ ਨਾਲ ਗੱਲ ਇਸ ਲਈ ਕੀਤੀ, ਕੋਸ਼ਿਸ਼ ਕਰੋ ਕਿ ਤੁਹਾਡੇ ਬੱਚੇ ਤੁਹਾਡੇ ਨਾਲ ਫਰੈਂਕਲੀ ਹੋ ਸਕਣ, ਕੋਸ਼ਿਸ਼ ਕਰੋ ਕਿ ਬੱਚੇ ਤੁਹਾਡੇ ਵੱਧ ਤੋਂ ਵੱਧ ਤੁਹਾਡੀ ਸਪੋਰਟ ਲੈ ਸਕਣ। ਕੋਸ਼ਿਸ਼ ਕਰੋ ਜੇ ਬੱਚਿਆਂ ਦਾ ਕੁਛ ਵਧੀਆ ਲੱਗਦਾ ਹੈ ਤੁਹਾਨੂੰ ਤੇ ਉਹਨਾਂ ਦੇ ਤਰੀਕੇ ਨਾਲ ਚੱਲੋ, ਜੇ ਤੁਹਾਨੂੰ ਵਧੀਆ ਨਹੀਂ ਲੱਗਦਾ ਤੇ ਉਹਨੂੰ ਕੋਸ਼ਿਸ਼ ਕਰੋ ਉਹਨੂੰ ਸਮਝਾਓ।
ਕਿਉਂਕਿ ਤੁਹਾਡਾ ਇੱਕ ਬੋਲ ਸਮਝਾਇਆ ਬੱਚੇ ਨੂੰ ਅੱਛੀ ਸਮਝ ਦੇ ਸਕਦਾ। ਤੇ ਜੇ ਤੁਸੀਂ ਮਤਲਬ ਬੱਚੇ ਨੂੰ ਕੁਛ ਜ਼ਿਆਦਾ ਅਟਰੈਕਟ ਕਰੋਗੇ, ਜ਼ਿਆਦਾ ਗੁੱਸਾ ਪ੍ਰਭਾਵ ਦਿਖਾਓਗੇ, ਅੱਜ ਕੱਲ੍ਹ ਮੁੰਡਿਆਂ ਲਈ ਵੀ ਮਾੜਾ ਤੇ ਧੀਆਂ ਲਈ ਵੀ ਮਾੜਾ। ਹੁਣ ਮੈਂ ਦੇਖਦੀ ਹਾਂ ਨਸ਼ੇ 'ਚ ਡੁੱਬੀ ਦੁਨੀਆ। ਦੇਖੋ ਜੀ, ਮੁੰਡੇ ਅੱਜ ਕੱਲ੍ਹ ਕੀ ਹੈ, ਦਸ ਦਸ ਸਾਲ ਦੇ, ਪੰਜ ਪੰਜ, ਛੇ ਛੇ, ਮੈਂ ਕਿੰਨੇ ਦਸ ਤੋਂ ਮੈਕਸਿਮਮ ਦਸ ਤੋਂ ਲੈ ਕੇ ਵੀਹ ਦੇ ਵਿੱਚ ਵਿੱਚ ਮੁੰਡਿਆਂ ਨੂੰ ਐਬ ਲੱਗ ਗਏ ਆ। ਐਬ ਕਾਹਦੇ ਲੱਗ ਗਏ ਨੇ? ਨਸ਼ਿਆਂ ਦੇ। ਪਿਓ ਸਾਰੀ ਉਮਰ ਕਮਾਉਂਦਾ ਰਹਿ ਗਿਆ ਤੇ ਜੇ ਪੁੱਤਰ ਔਲਾਦ ਉਹੋ ਜਿਹੀ ਨਿਕਲ ਆਵੇ ਤਾਂ ਨਸ਼ਿਆਂ 'ਚ ਡੁੱਬ ਜਾਂਦੀ ਹੈ। ਤੇ ਅੱਜ ਕੱਲ੍ਹ ਜਿਹੜੀਆਂ ਲੜਕੀਆਂ ਨੇ, ਕੋਈ ਕੋਈ ਸੋਚ ਚੋਂ ਇੱਕ ਹੋਏਗੀ ਘਰੇਲੂ ਘਰ ਵਾਲੀ, ਕੋਈ ਹੋਏਗੀ ਸਮਝਦਾਰ ਵਾਲੀ, ਕੋਈ ਹੋਏਗੀ ਮਾਤਾ ਪਿਤਾ ਦੀ ਇੱਜ਼ਤ ਵਾਲੀ, ਕੋਈ ਹੋਏਗੀ। ਬਾਕੀ ਜਿਹੜੀਆਂ ਤੇ ਉਹੋ ਜਿਹੀਆਂ ਹੋਣ ਕਿ ਨਹੀਂ ਜੀ ਨਹੀਂ, ਬਸ ਜੋ ਕੁਛ ਹੈ ਮੇਰਾ ਲਾਈਫ ਸਿਸਟਮ ਹੀ ਹੈ, ਜੋ ਕੁਛ ਹੈ ਮੇਰਾ ਉਹੀ ਹੈ, ਨਾ ਮੈਨੂੰ ਕੋਈ ਆਹ ਨਜ਼ਰ ਆਉਂਦਾ, ਨਾ ਮੈਨੂੰ ਕੋਈ ਉਹ ਨਜ਼ਰ ਆਉਂਦਾ। ਤੇ ਉਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਕਹਿੰਦੇ ਨੇ ਮੁਕੱਦਰਾਂ ਬਗੈਰ ਇਨਸਾਨ ਦਾ ਜ਼ਿੰਦਗੀ 'ਚ ਕੁਛ ਨਹੀਂ ਹੁੰਦਾ ਤੇ ਕਰਮਾਂ ਸੰਜੋਗ ਬਿਨਾਂ ਇਨਸਾਨ ਦਾ ਕੁਛ ਬਣ ਨਹੀਂ ਸਕਦਾ। ਦੇਖੋ, ਜੇ ਤੁਹਾਡੇ ਸੰਜੋਗਾਂ 'ਚ ਲਿਖਿਆ ਨਾ ਸੁੱਖ ਆਰਾਮ ਜ਼ਿੰਦਗੀ, ਤਾਂ ਔਲਾਦ ਨੇ ਦੇ ਦੇਣਾ, ਤੇ ਜੇ ਤੁਹਾਡੇ ਸੁੱਖ ਆਰਾਮ ਜ਼ਿੰਦਗੀ ਨਹੀਂ ਲਿਖਿਆ ਤੇ ਕਿਸੇ ਨਾ ਕਿਸੇ ਬਹਾਨੇ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਜਿਹੜਾ ਭਾਣਾ ਹੁੰਦਾ ਉਹ ਵਰਤੀ ਜਾਣਾ ਹੁੰਦਾ। ਤੇ ਬਾਕੀ ਮੈਂ ਜਿਹੜੀ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਉਹ ਵੀ ਮੈਂ ਤੁਹਾਨੂੰ ਦੱਸਿਆ ਕਿ ਮੈਂ ਸੱਚਾਈ ਹੀ ਬੋਲੀ ਹੈ, ਤੇ ਕਿਉਂਕਿ ਜੋ ਮੈਨੂੰ ਨਜ਼ਰ ਆਇਆ ਮੈਂ ਉਹੀ ਤੁਹਾਨੂੰ ਕਹਿ ਰਹੀ ਹਾਂ ਕਿ ਕੋਸ਼ਿਸ਼ ਕਰੋ ਕਿ ਜੋ ਹੋ ਸਕਦਾ ਵੱਧ ਤੋਂ ਵੱਧ ਆਪਣੇ ਸਪੋਰਟ ਮੈਂਬਰ ਬਣਾ ਕੇ ਰੱਖੋ, ਆਪਣਾ ਪਰਿਵਾਰ ਅੱਛਾ ਬਣਾ ਕੇ ਰੱਖੋ, ਕਿ ਜਿਹੜਾ ਪਰਿਵਾਰ ਨੂੰ ਆਪਣੇ ਮਾਤਾ ਪਿਤਾ ਦੀ ਕਮੀ ਨਾ ਫੀਲ ਹੋਵੇ ਕਦੀ ਵੀ। ਇਹ ਨਾ ਪਰਿਵਾਰ ਕਵੇ, ਬੱਚੇ ਕਹਿਣ ਕਿ ਸਾਨੂੰ ਮਾਤਾ ਪਿਤਾ ਟਾਈਮ ਨਹੀਂ ਦਿੰਦੇ। ਤੇ ਬਾਕੀ ਤੁਸੀਂ ਸਮਝਦਾਰ ਹੋ ਸਾਰੇ, ਸਾਰਿਆਂ ਨੂੰ ਪਤਾ ਆਪਣੇ ਪਰਿਵਾਰ ਨੂੰ ਕਿਵੇਂ ਸੰਭਾਲ ਕੇ ਰੱਖਣਾ, ਸਾਰਿਆਂ ਨੂੰ ਪਤਾ ਆਪਣੇ ਪਰਿਵਾਰ ਨੂੰ ਕਿੱਦਾਂ ਗਾਈਡ ਕਰਕੇ ਰੱਖਣਾ। ਬਾਕੀ ਉਹ ਜਿਹੜੀ ਲੜਕੀ ਆਈ ਸੀ, ਉਹਦੀ ਉਮਰ ਵੀ ਮੈਂ ਤੁਹਾਨੂੰ ਦੱਸਿਆ ਕੁਝ ਖਾਸ ਨਹੀਂ ਸੀ, ਸਿਰਫ ਉੱਨੀ ਕੁ ਸਾਲ ਦੀ ਉਮਰ ਸੀ। ਤੇ ਪਿਤਾ ਜੀ ਕਹਿ ਰਹੇ ਨੇ ਜੀ ਉਹ ਅਠਾਰਾਂ ਸਾਲ ਦੀ ਹੈ, ਤੇ ਉਹ ਬੇਟੀ ਕਹਿ ਰਹੀ ਮੈਂ ਉੱਨੀ ਸਾਲ ਦੀ ਹਾਂ। ਪਿਤਾ ਜੀ ਕਹਿ ਰਹੇ ਨੇ ਜੀ ਦੋ ਹਜ਼ਾਰ ਛੇ ਦਾ ਜਨਮ ਆ, ਉਹ ਬੇਟੀ ਕਹਿ ਰਹੀ ਨੇ ਮੈਂ ਦੋ ਹਜ਼ਾਰ ਪੰਜ ਦੀ ਹਾਂ। ਤੇ ਰੱਬ ਜਾਣੇ ਅੰਦਰਲੇ ਕੀ ਹੈ ਲੋਕਾਂ ਦੇ ਦਿਲਾਂ ਦੀਆਂ ਗੱਲਾਂ, ਇਹ ਕਿਸੇ ਨੂੰ ਵੀ ਨਹੀਂ ਪਤਾ ਹੈਗਾ। ਤੇ ਬਾਕੀ ਮੇਰੀ ਜਿਹੜੀ ਸਪੀਚ ਸੀ ਉਹਦੇ ਬਾਰੇ ਮੈਂ ਤੁਹਾਨੂੰ ਜੋ ਵੀ ਆਰਗੂਮੈਂਟ ਕਲੀਅਰ ਕੀਤਾ, ਉਹ ਤੁਸੀਂ ਮੇਰੇ ਉਹਦੇ ਬਾਰੇ ਰਿਪਲਾਈ ਮੈਸੇਜ ਦੂਸਰੀ ਪਾਰਟ 'ਚ ਵੀ ਨੰਬਰ ਦੋ 'ਚ ਜ਼ਰੂਰ ਦੇਣਾ। ਉਹਦੇ ਬਾਰੇ ਮੈਨੂੰ ਦੱਸਣਾ ਕਿ ਮੈਂ ਮਤਲਬ ਜਿਹੜੀ ਸਪੀਚ ਦਿੱਤੀ ਉਹਦੇ ਵਿੱਚ ਕੋਈ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਰਹਿ ਗਈ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ। ਬਾਕੀ ਤੁਸੀਂ ਸਾਰੇ ਆਪਣੇ ਆਪਣੇ ਘਰ ਤੰਦਰੁਸਤ ਰਹੋ, ਵਧੀਆ ਰਹੋ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਤੁਹਾਨੂੰ ਸਭ ਨੂੰ ਸਰਬੱਤ ਦਾ ਭਲਾ ਦੇਵੇ। ਤੇ ਬਾਕੀ ਮਾਫੀ ਚਾਹੁੰਦੀ ਹਾਂ, ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਮੈਨੂੰ ਪਾਰਟ ਟੂ ਦੇ ਵਿੱਚ ਵੀਡੀਓ ਬਣਾਉਣੀ ਪੈ ਰਹੀ ਹੈ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਮੇਰੀ ਅੱਧੀ ਗੱਲ ਅਧੂਰੀ ਰਹਿ ਜਾਵੇ। ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਪੂਰੀ ਗੱਲ ਇਨਸਾਨ ਜਦੋਂ ਪੂਰੀ ਸੁਣਦਾ ਉਸ ਤੋਂ ਬਾਅਦ ਹੀ ਉਹਨੂੰ ਪਤਾ ਲੱਗਦਾ ਕਿ ਗੱਲ ਦਾ ਅਸਲੀ ਮਤਲਬ ਕੀ ਹੈਗਾ। ਤੇ ਬਾਕੀ ਜਲਦੀ ਮੈਂ ਤੁਹਾਨੂੰ ਇਹ ਆਪਣਾ ਵੀਡੀਓ ਨਵਾਂ ਲੈ ਕੇ ਤੁਹਾਡੇ ਨਾਲ ਸਾਂਝ ਹੋਵਾਂਗੀ। ਤੇ ਆਪਣੇ ਚੈਨਲ ਨੂੰ ਤੁਸੀਂ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਮੈਂ ਤੁਹਾਡੀ ਮੋਨਿਕਾ ਧਵਨ। ਬਾਕੀ ਤੁਸੀਂ ਸਾਰੇ ਜਾਣਦੇ ਹੋ ਮੇਰਾ YouTube channel ਜਿਹੜਾ ਆਲਰੇਡੀ ਤੁਹਾਨੂੰ ਪਤਾ ਹੀ ਹੋਏਗਾ, ਜਿਹੜੇ ਮੈਂਬਰਸ ਮੇਰੇ ਨਾਲ ਜੁੜੇ ਹੋਏ ਆ, Monika Dhawan Official ਨਾਂ ਤੇ ਚੱਲ ਰਿਹਾ। ਤੇ ਬਾਕੀ ਜਿਹੜਾ Facebook ਹੈ ਉਹਦੇ ਬਾਰੇ ਤੁਸੀਂ ਜਾਣ ਹੀ ਚੁੱਕੇ ਹੋਏ ਹੋ। ਤੇ ਰਾਮ ਰਾਮ, ਸਤਿ ਸ਼੍ਰੀ ਅਕਾਲ, ਬਾਏ ਬਾਏ।